ਫੋਰਚੂਨਰ ਕਾਰ ਇੱਕ ਐਸੀ ਕਾਰ ਆ ਜਿਹੜਾ ਹਰੇਕ ਬੰਦੇ ਦਾ ਨਾ ਸੁਪਨਾ ਹੁੰਦਾ ਵੀ ਸਾਡੇ ਥੱਲੇ ਫੋਰਚੂਨਰ ਹੋਵੇ।
ਸੁਪਨਾ ਹੁੰਦਾ ਹੋਵੇ।
ਬੈਠ ਕੇ ਕਮੈਂਟ ਕਰਦੇ ਨੇ ਮਹਿੰਗਾ ਸਸਤਾ ਇਹ ਉਹ ਬਈ ਹਨਾ, ਉਰੇ ਆ ਕੇ ਜਦੋਂ ਗੱਡੀ ਟਰਾਈ ਲਈ ਜਾਂਦੀ ਆ ਅਸਲ 'ਚ ਫੇਰ ਪਤਾ ਲੱਗਦਾ ਹਨਾ।
ਹਾਂਜੀ ਹਾਂਜੀ, ਹਾਂ, ਫੇਰ ਹੀ ਪਤਾ ਲੱਗਦਾ, ਐਵੇਂ ਕਮੈਂਟ ਪਾਉਣ ਨਾਲ ਕੋਈ ਫਾਇਦਾ ਥੋੜੀ ਹੁੰਦਾ।
ਹਾਂ
ਗੱਡੀ ਆ ਕੇ ਟਰਾਈ ਮਾਰੋ, ਫੇਰ ਉਸ ਤੋਂ ਬਾਅਦ ਦੱਸੋ ਵੀ ਗੱਡੀ ਕਿੱਦਾਂ ਦੀ ਹੈ, ਫੇਰ ਕਮੈਂਟ ਕਰੋ ਤੁਸੀਂ।
ਬਸ ਫੇਰ ਦੱਸੋ ਵੀ ਆ ਕੇ ਵੀ ਹਨਾ ਕਿਵੇਂ ਕਿਹੋ ਜਿਹਾ ਰੇਟ ਆ।
ਹਾਂ ਬਿਲਕੁਲ।
ਲੈ ਵੀ ਬਾਈ ਹਨਾ, ਇਹ ਕਾਰ ਆ, ਇਹ ਕਾਰ ਬਹੁਤੀ ਆਮ ਵੀ ਨਹੀਂ ਹੈਗੀ, ਠੀਕ ਆ, ਵੀ ਹਰੇਕ ਲਵੇ ਮਿਲੂਗੇ, ਮਿਲੂ ਕਿਸੇ ਕਿਸੇ ਲਵੇ, ਪਰ ਜਿਹੜਾ ਹੋਊਗਾ ਉਹ ਵਧੀਆ ਬੰਦਾ ਹੀ ਹੋਊਗਾ।
ਹਾਂਜੀ ਹਾਂਜੀ, ਬਹੁਤ ਨਵੀਂ ਕਾਰ ਹੈ ਭਾਜੀ, ਜੇ ਬੰਦੇ ਨੇ ਚਲਾ ਲਈ ਉਹ ਬੰਦਾ ਨਹੀਂ ਉਤਰੇਗਾ।
ਹਾਂ, ਡਿਜ਼ਾਇਰ ਆ ਖੜੀ ਆ। ਮਰੂਤੀ ਦੇ ਸੈਗਮੈਂਟ ਦੀ ਗੱਲ ਕਰਾਂ, ਮਤਲਬ 6-7 ਕਾਰਾਂ ਇਸ ਟਾਈਮ ਉਰੇ ਖੜੀਆਂ।
ਹਾਂਜੀ ਹਾਂਜੀ ਵੀਰ ਜੀ,
ਬਾਕੀ ਬਈ ਪਾਈਪਲਾਈਨ ਦੇ ਵਿੱਚ ਗੱਡੀਆਂ ਬਹੁਤ ਨੇ, ਕੋਈ ਵੀ ਕਾਰ ਲੈਣੀ ਹੈ ਇੱਕ ਵਾਰ ਬਾਈ ਉਹਨਾਂ ਨੂੰ ਕੰਟੈਕਟ ਕਰ ਲਿਓ।
ਹਾਂਜੀ ਕਾਲ ਕਰ ਲਿਓ। ਆਪਣੇ ਕੋਲ ਸਕੋਰਪੀਓ ਵੀ ਮਿਲ ਜੇਗੀ, ਬਲੈਰੋ ਹੋਰ 20 ਮਾਡਲ ਵੀ ਮਿਲ ਜੇਗੀ, ਹੋਂਡਾ ਸਿਟੀ ਵੀ ਮਿਲ ਜੇਗੀ।
ਹਾਂਜੀ ਠੀਕ ਹੈ। A1 motors ਤੇ ਆ ਗਏ ਬਾਈ ਮਣੀ ਮਾਜਰੇ ਆਪਾਂ ਬਾਈ ਪ੍ਰਿੰਸ ਕੋਲੇ, ਤੇ ਤੁਹਾਨੂੰ ਚੰਗੀਆਂ ਚੰਗੀਆਂ ਕਾਰਾਂ ਦਵਾਂਗੇ। ਲਗਭਗ ਗੱਲ ਕਰਾਂ ਵੀ 2 ਲੱਖ ਰੁਪਏ ਤੋਂ ਸਟਾਰਟਿੰਗ ਹੈ, ਅਪ ਰੇਂਜ ਜਿੰਨੀ ਮਰਜ਼ੀ ਲੈ ਲਿਓ। ਤੇ ਬਾਕੀ ਕਾਰਾਂ ਦੀ ਗੱਲਬਾਤ ਪੁੱਛਦੇ ਆ ਬਾਈ ਤੋਂ ਕਿੱਦਾਂ ਦੀਆਂ ਕਾਰਾਂ ਰਹਿਣਗੀਆਂ, ਇੰਜਨ ਗੇਅਰ ਵਗੈਰਾ ਸਾਰਾ ਕੁਝ ਤੁਹਾਨੂੰ ਐਂਡ ਤੱਕ ਬਣੇ ਰਹੋ ਬਾਈ। ਬਹੁਤ ਚੰਗੀਆਂ ਚੰਗੀਆਂ ਕਾਰਾਂ ਦਿਖਾਊਂਗਾ, ਵੀਡੀਓ ਸ਼ੇਅਰ ਜ਼ਰੂਰ ਕਰਦੇ ਕਰੋ, ਇੱਕ ਤਾਂ ਸ਼ੇਅਰ ਨਹੀਂ ਕਰਦੇ ਬਾਈ ਇਹ ਬਾਈ ਹੋਰੀ,
ਨਹੀਂ ਨਹੀਂ ਭਾਜੀ, ਸਾਰੇ ਸ਼ੇਅਰ ਕਰਿਆ ਕਰੋਗੇ ਤਾਂ ਹੀ ਅੱਗੇ ਅੱਗੇ ਵੀਡੀਓ ਆਏਗੀ, ਤਾਂ ਹੀ ਮਜ਼ਾ ਆਏਗਾ।
ਹੋਰ ਇਹਦਾ ਰੋਂਡੀ ਪਾਉਂਦੇ ਨੇ।
ਨਹੀਂ ਨਹੀਂ ਨਹੀਂ, ਰੋਣ ਵਾਲਾ ਕੰਮ ਨਹੀਂ ਕਰਨਾ। ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ
ਤੇ ਮਿੱਤਰੋ ਬਾਈ ਹਨਾ ਪਾਇਆ ਕਰੋ ਸ਼ੇਅਰ ਵੱਧ ਤੋਂ ਵੱਧ ਆਪਣੇ ਮਿੱਤਰਾਂ ਨੂੰ, ਤੇ ਵੀਡੀਓ ਸ਼ੇਅਰ ਕਰਕੇ ਤੇ ਜਿਹੜਾ ਵੀ ਮਿੱਤਰ ਆਊਗਾ ਉਹਨੂੰ ਸਪੈਸ਼ਲ ਡਿਸਕਾਊਂਟ ਵੀ ਦਿੱਤਾ ਜਾਊਗਾ।
ਜੀ।
ਐਸੀ ਗੱਲ ਨਹੀਂ ਬਾਈ ਹਨਾ ਵੀ ਯਾਰ ਦਿਖਾਓ ਬਾਈ ਨੂੰ ਯਾਰ ਵੀ ਵੀਡੀਓ ਸ਼ੇਅਰ ਕਰਕੇ ਜੋ ਮਾਨਤਾਨ ਹੁੰਦਾ ਮੌਕੇ ਤੇ ਯਾਰ ਬਾਈ ਹਨਾ ਉਹ ਤੁਹਾਡਾ ਜ਼ਰੂਰ ਕੀਤਾ ਜਾਊਗਾ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ
ਤੇ ਬਾਕੀ ਬਾਈ ਜੇ ਕਿਸੇ ਆਉਣਾ ਬਸ ਮਣੀ ਮਾਜਰਾ ਕਾਰ ਬਾਜ਼ਾਰ ਭਰ ਕੀ ਆ, ਸਿੱਧਾ ਤੁਸੀਂ ਇੱਥੇ ਆਓਗੇ ਬਾਈ ਹੈਂ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਹੁਣ ਆਹ ਕਾਰ ਦੀ ਗੱਲਬਾਤ ਕਰਦੇ ਆਪਣੇ ਕੋਲ ਡਿਜ਼ਾਇਰ ਹੈਗੀ ਚੰਡੀਗੜ੍ਹ ਨੰਬਰ ਦੀ, ਇਹ ਕਿਹੜਾ ਮਾਡਲ ਹੈ ਵੀਰੇ?
ਭਾਜੀ ਡਿਜ਼ਾਇਰ 2008 ਮਾਡਲ ਹੈ, ਪੈਟਰੋਲ ਪਲੱਸ CNG ਗੱਡੀ ਹੈ।
ਹਾਂਜੀ ਓਕੇ,
ਇਹਦੇ 'ਚ CNG approved, RC ਤੇ ਅਪਰੂਵਡ ਹੈ।
ਹਾਂਜੀ ਹਾਂਜੀ
ਚੰਡੀਗੜ੍ਹ ਦਾ ਨੰਬਰ ਹੈ, ਫਸਟ ਓਨਰ ਦੀ ਗੱਡੀ ਹੈ ਭਾਜੀ।
ਠੀਕ ਹੈ ਜੀ।
ਗੱਡੀ ਲਾਸਟ ਦੇ ਦਾਂਗੇ 1,80,000 ਰੁਪਏ ਦੀ।
1,80,000 ਚ ਮਾਡਲ 2008, ਪਾਸਿੰਗ ਹੈਗੀ ਆ, ਠੀਕ ਹੈ।
8 ਮਾਡਲ ਹੈ, 28 ਤੱਕ ਪਾਸ ਹੈ। ਹਾਂਜੀ ਹਾਂਜੀ,
ਅੱਛਾ ਜਿਹੜੀਆਂ ਮਰਜ਼ੀ ਕਾਰਾਂ ਨੇ ਆਪਣੇ ਲਈ ਸਾਰੀਆਂ ਸਾਰੀਆਂ ਪਾਸਿੰਗ ਹੈਗੀ ਹੈਗੀ, ਠੀਕ ਹੈ ਵੀਰੇ।
ਪਾਸਿੰਗ ਹੈਗੀ ਹੈ ਜੀ, ਬਿਨਾਂ ਪਾਸਿੰਗ ਤੋਂ ਕੋਈ ਗੱਡੀ ਰੱਖਦੇ ਨਹੀਂ ਆਪਾਂ।
ਅੱਛਾ ਇਹ ਮਾਈਲੇਜ ਕਿੰਨੇ ਕੁ ਦੀ ਦੇ ਦਿੰਦੀ ਆ ਵੀਰੇ?
ਭਾਜੀ ਮੇਰੇ ਖਿਆਲ ਜੇ CNG ਤੇ ਚਲਾਉਂਗੇ ਤੇ ਮੇਰੇ ਖਿਆਲ 25 ਤੋਂ ਉੱਪਰ ਹੀ ਐਵਰੇਜ ਦੇਗੀ।
25 ਤੋਂ ਉੱਤੇ ਉੱਤੇ, ਠੀਕ ਹੈ ਬਾਈ।
ਹਾਂ,
ਲੈ ਬਾਈ 25 ਤੋਂ ਉੱਤੇ ਉੱਤੇ ਤੁਹਾਨੂੰ ਐਵਰੇਜ ਦੇਣੀ ਹੈ। ਬਾਕੀ ਬਾਈ ਹਨਾ
ਟਾਇਰ ਟੱਪਾ ਸਾਰਾ ਗੱਡੀ ਦਾ ਨਵਾਂ, ਸੀਟ ਕਵਰ ਤੋਂ ਲੈ ਕੇ ਸਾਰਾ ਕੁਝ, ਕੁਝ ਨਹੀਂ ਕਰਾਣਾ, ਸਿਰਫ ਆਪਣਾ ਲੈ ਕੇ ਆਪਣਾ ਪੈਟਰੋਲ ਪਾਓ, CNG ਪਾਓ, ਗੱਡੀ ਚਲਾਓ।
ਕੋਈ ਪੇਂਟ ਜੋਬ ਕੁਝ ਨਹੀਂ ਕਰਵਾਉਣਾ, ਠੀਕ ਹੈ ਵੀਰੇ। ਲਓ ਬਾਈ ਅਗਲੀ ਕਾਰ ਆ ਗਈ ਆਪਣੇ ਲਵੇ ਡਿਜ਼ਾਇਰ ਨਵੀਂ ਸ਼ੇਪ ਦੇ ਵਿੱਚ, ਇਹ ਕਿਹੜਾ ਮਾਡਲ ਹੈ?
ਹਾਂਜੀ ਹਾਂਜੀ ਵੀਰੇ, ਇਹ ਹੈ 2013 ਮਾਡਲ, 14 ਰਜਿਸਟਰਡ ਗੱਡੀ ਹੈ, ਫਸਟ ਓਨਰ ਦੀ ਗੱਡੀ ਹੈ, ਚੰਡੀਗੜ੍ਹ ਦਾ ਨੰਬਰ ਹੈ ਭਾਜੀ।
ਹਾਂਜੀ ਹਾਂਜੀ
ਇਹ ਅਲੋਏ ਟਾਇਰ, ਵਧੀਆ ਗੱਡੀ ਹੈ ਇਹ ਵੀ।
ਹਾਂਜੀ,
ਇਹ ਗੱਡੀ ਆਪਾਂ ਲਾਸਟ ਦੇ ਦਾਂਗੇ 3.25 ਲੱਖ ਰੁਪਏ ਦੀ।
3.25 ਲੱਖ ਚ ਪੈਟਰੋਲ ਦੀ ਡੀਜ਼ਲ ਦੀ?
ਹਾਂਜੀ ਹਾਂਜੀ, ਡੀਜ਼ਲ ਦੀ ਵੀਰ ਜੀ
ਡੀਜ਼ਲ ਦੇ ਵਿੱਚ। ਲੈ ਵੀ ਅਲਾਏ ਵਗੈਰਾ ਬਾਈ ਸਾਰਾ ਕੁਝ ਲੱਗਿਆ।
ਸਭ।
ਅੱਛਾ ਲੋਨ ਦੀ ਫੈਸਿਲਿਟੀ ਦੀ ਗੱਲ ਕਰੀ ਹੈਗੀ?
ਹਾਂਜੀ ਹਾਂਜੀ, ਲੋਨ ਦੀ ਫੈਸਿਲਿਟੀ ਹੈਗੀ ਹੈ। ਤੁਸੀਂ ਆਪਣਾ ਮੇਰੇ ਨੰਬਰ ਤੇ, ਨੰਬਰ ਸਕਰੀਨ ਤੇ ਚੱਲ ਹੀ ਰਿਹਾ, ਤੁਸੀਂ ਆਪਣਾ ਮੈਨੂੰ ਫੋਨ ਕਰਕੇ ਆਪਣਾ ਸਿਬਲ ਚੈੱਕ ਕਰਾ ਸਕਦੇ ਹੋ।
ਓਕੇ ਹਾਂਜੀ ਹਾਂਜੀ
ਜੇ ਟੋਕਨ ਪਾਣਾ ਟੋਕਨ ਪਾ ਸਕਦੇ ਹੋ, ਤੇ ਜਦੋਂ ਤੁਹਾਡਾ ਲੋਨ ਹੋ ਜਾਏਗਾ ਆਪਣੀ ਗੱਡੀ ਲੈਣ ਆ ਜਾਓ। ਤੇ ਗੱਡੀ ਦੀ ਰਿਪੋਰਟ 00 ਮਿਲੇਗੀ।
ਠੀਕ ਹੈ ਬਾਈ। ਹਾਂਜੀ
ਗੱਡੀ ਦੀ ਰਿਪੋਰਟ 'ਚ ਵੀ ਬਾਅਦ 'ਚ ਵੀ ਕੋਈ ਫਰਕ ਲੱਗਿਆ, ਗੱਡੀ ਦੇ ਆਪਣੇ ਪੈਸੇ ਵਾਪਸ ਲੈ ਜਾਓ, ਗੱਡੀ ਛੱਡ ਦਿਓ।
ਬਾਈ ਇਸ ਤੋਂ ਬਾਅਦ ਤਾਂ ਬਾਈ ਹੁਣ ਕੀ ਗਰੰਟੀਆਂ ਦਈਏ ਆਪਾਂ, ਹਨਾ ਬਾਈ।
ਹਾਂਜੀ ਹਾਂਜੀ,
ਬਾਕੀ ਇੱਕ ਗੱਲ ਹੋਰ, ਜਿਹੜਾ ਬਾਈ ਹੈ ਨਾ ਕੋਈ ਵੀ, ਜੇ ਹੁਣ ਬਾਈ ਨੇ ਕਹਿਤਾ ਵੀ ਸਾਡੀ ਗੱਡੀ ਤਾਂ ਬਾਈ ਵਧੀਆ ਪੂਰੀ, ਹਨਾ, ਤੇ ਬਾਕੀ ਤੁਹਾਡਾ ਵੀ ਹੱਕ ਬਣਦਾ ਵੀ ਚੰਗੀ ਤਰ੍ਹਾਂ ਚੈੱਕ ਕਰਨੀ ਕਾਰ ਕਿ ਨਹੀਂ ਆਪਦਾ ਬਾਈ, ਚੰਗੀ ਤਰ੍ਹਾਂ ਤੁਸੀਂ ਵੀ ਤਸੱਲੀ ਕਰੋ, ਬਾਈਆਂ ਨਾਲ ਤਾਂ ਕਰੀ ਹੁੰਦੀ ਆ ਬਈ ਯਾਰ, ਹਨਾ, ਤੇ ਬਾਅਦ ਚੋਂ ਉਹ ਲੜਾਈ ਵਾਲਾ ਕੋਈ ਕੰਮ ਨਹੀਂ ਰਹਿੰਦਾ।
ਵਧੀਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ ਭਾਜੀ, ਹਾਂਜੀ। ਲੜਾਈ ਨਾ, ਬਿਲਕੁਲ ਬਿਲਕੁਲ ਭਾਜੀ।
ਹਾਂ, ਤੇ ਹੁਣ ਆਹ ਕਾਰ ਦੀ ਗੱਲ ਕਰੀਏ ਸਵਿਫਟ ਦੀ।
ਭਾਜੀ 2016 ਮਾਡਲ ਹੈ, ਚੰਡੀਗੜ੍ਹ ਦਾ ਨੰਬਰ, ਫਸਟ ਓਨਰ ਗੱਡੀ, ਅਲੋਏ ਟਾਇਰ, ਸਕਰੀਨ ਸਕਰੂਨ ਸਾਰਾ ਕੁਝ ਗੱਡੀ 'ਚ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਗੱਡੀ ਭਾਜੀ ਲਾਸਟ ਮਿਲੇਗੀ ਇਹ 4,35,000 ਰੁਪਏ ਦੀ।
4,35,000 ਰੁਪਈਆਂ ਦੇ ਵਿੱਚ।
ਹਾਂਜੀ, ਡੀਜ਼ਲ ਦੀ ਕਾਰ ਹੈ, ਫਸਟ ਓਨਰ ਗੱਡੀ ਹੈ ਭਾਜੀ।
ਹਾਂਜੀ, ਓਕੇ।
ਹਾਂਜੀ,
ਉਹ ਵੀ ਚੰਡੀਗੜ੍ਹ ਨੰਬਰ ਦੇ ਵਿੱਚ ਫਸਟ ਓਨਰ ਦੀ ਕਾਰ, ਡੀਜ਼ਲ ਦੀ, ਬਹੁਤ ਸੋਹਣੀ ਕਾਰ ਹੈ, ਕਲਰ ਬੜਾ ਪਿਆਰਾ ਕਾਰ ਦਾ ਬਈ, ਹਨਾ, ਰੋਇਲ ਕਿਹੜਾ ਬੋਲਦੇ ਨੇ ਉਹਨੂੰ, ਥੋੜਾ ਸੁਰਮੇ ਰੰਗਾ।
ਡੀਜ਼ਲ ਦੀ। ਹਾਂਜੀ ਹਾਂਜੀ, ਸੁਰਮਾ ਰੰਗ ਹੈ। ਹਾਂਜੀ ਹਾਂਜੀ, ਵਧੀਆ ਗੱਡੀ ਹੈ ਭਾਜੀ ਇਹ ਵੀ।
ਠੀਕ ਹੈ। ਆਹ ਵੀਰੇ, ਹਾਂ
ਅਗਲੀ ਗੱਡੀ ਭਾਜੀ 2015 ਮਾਡਲ ਹੈ, ਇਹ ਵੀ ਡੀਜ਼ਲ ਦੀ ਕਾਰ ਹੈ।
ਹਾਂਜੀ,
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ 3,75,000 ਰੁਪਏ ਦੀ। ਹਾਂਜੀ ਹਾਂਜੀ,
3,75,000 ਰੁਪਈਆਂ ਦੇ ਵਿੱਚ ਬਾਈ। ਆਪਾਂ ਕਹਿੰਦੇ ਮਰੂਤੀ ਦਾ ਸੈਗਮੈਂਟ ਬਹੁਤ ਆ ਬਾਈ ਹੋਰਾਂ ਲਵੇ, ਹਨਾ। ਤੇ ਗੱਲ ਕਰਾਂ ਵੀ ਉੱਧਰ ਵੀ ਖੜੀਆਂ ਮਰੂਤੀ ਦੇ ਕਾਰਾਂ ਤੇ ਇੱਧਰ ਵੀ ਤੁਹਾਨੂੰ ਸਾਰੀਆਂ ਕਾਰਾਂ ਦਊਂਗਾ।
ਇੱਧਰ ਵੀ ਖੜੀ ਹੈ ਜੀ। ਹਾਂਜੀ, 3,75,000, 75,000।
ਰੇਟ ਸੀ ਕਾਰ ਦਾ 3,75,000 ਰੁਪਇਆ। ਮੌਕੇ ਤੇ ਬਈ, ਹੈ ਨਾ, ਤੁਹਾਡਾ ਜੋ ਮਾਨਦਾਨ ਹੋਇਆ ਤੁਹਾਡਾ ਜ਼ਰੂਰ ਕੀਤਾ ਜਾਊਗਾ।
ਮਾਨਤਾਨ ਹੋ ਸਕੇਗਾ ਮੌਕੇ ਤੇ ਜ਼ਰੂਰ ਕਰਾਂਗੇ ਭਾਜੀ।
ਹੂੰ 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 ਤੇ ਹਾਂਜੀ, ਓਕੇ,
ਤੇ ਅਗਲੀ ਗੱਡੀ ਭਾਜੀ ਇਹ ਸਵਿਫਟ ਹੈ, 2018 ਮਾਡਲ ਹੈ, ਨਵੀਂ ਸ਼ੇਪ ਵਾਲੀ ਸਵਿਫਟ ਹੈ, ਡੀਜ਼ਲ ਦੀ ਕਾਰ ਹੈ, ਨਾਲੇ ਆਟੋਮੈਟਿਕ ਹੈ ਜੀ।
ਠੀਕ ਹੈ, ਓਕੇ ਜੀ,
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ 5,25,000 ਰੁਪਏ ਦੀ। ਹਾਂਜੀ
5,25,000 ਰੁਪਈਆਂ ਦੇ ਵਿੱਚ। ਅੱਛਾ, ਜਿਵੇਂ ਹੁਣ HR 51 ਆਈ ਹੈ ਨਾ, ਇਹ ਫਰੀਦਾਬਾਦ ਦਾ ਨੰਬਰ ਦਾ, ਇਹਦੀ NOC ਦਵਾਂਗੇ ਆਪਾਂ ਜਾਂ ਨੰਬਰ ਲਾ ਕੇ?
ਹਾਂਜੀ ਹਾਂਜੀ, ਨਹੀਂ NOC ਦੇਵਾਂਗੇ ਭਾਜੀ।
NOC ਦਵਾਂਗੇ।
ਹਾਂ,
ਲਓ ਵੀ, ਇਹਦੀ NOC ਤੁਹਾਨੂੰ ਦਿੱਤੀ ਜਾਣੀ ਹੈ ਬਾਈ, ਹੈ।
10 ਤੋਂ 15 ਦਿਨ ਦਾ ਟਾਈਮ ਹੁੰਦਾ ਹੈ ਸਾਡੇ ਕੋਲ, ਅਸੀਂ 10 ਤੋਂ 15 ਦਿਨ ਦੇ ਵਿੱਚ ਵਿੱਚ NOC ਦੇ ਕੇ ਦੇ ਦਿੰਦੇ ਹਾਂ ਜੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ, ਆਹ 2014 ਮਾਡਲ ਡੀਜ਼ਲ ਹੈ, ਆਸਤਾ ਟੌਪ ਵਾਲਾ model, push button start ਹੈ ਜੀ।
ਤੇ ਆਹ ਵੀਰੇ? ਹਾਂਜੀ, okay, ਹਾਂਜੀ ਹਾਂਜੀ,
ਇਹ ਗੱਡੀ ਭਾਜੀ ਲਾਸਟ ਦਾਂਗੇ 3,90,000 ਰੁਪਏ ਦੀ।
3,90,000 ਚ ਮਾਡਲ 14 ਮਾਡਲ, 3,90,000 ਚ ਕਾਰ ਮਿਲ ਰਹੀ ਹੈ ਬਾਈ।
ਹਾਂਜੀ ਹਾਂਜੀ, ਮਾਡਲ 2014 ਜੀ। ਹਾਂਜੀ, 90,000 ਦੀ, ਟੌਪ ਮਾਡਲ ਹੈ, ਪੁਸ਼ ਬਟਨ ਸਟਾਰਟ ਹੈ।
ਤੇ ਹਾਂਜੀ, ਆਸਤਾ ਬਾਈ ਹੈ।
ਹਾਂਜੀ, ਡੀਜ਼ਲ ਦੀ ਕਾਰ। ਹਾਂਜੀ
ਤੇ ਬਾਈ ਰੇਟ ਚੈੱਕ ਕਰੋ, ਰੇਟ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰਿਓ। ਤੇ ਅਗਲੀ ਤੁਹਾਨੂੰ ਮੈਂ XUV ਦਾ ਕਾਰਾਂ ਦਊਂਗਾ ਦੋ। ਆ HR 70 ਤਾਂ ਤੁਹਾਡਾ ਲੋਕਲ ਹੀ ਹੈ ਨਾ ਵੀਰ ਆਪਣਾ?
ਹਾਂਜੀ ਹਾਂਜੀ, ਲੋਕਲ ਨੰਬਰ ਹੈ ਭਾਜੀ, ਨੰਬਰ ਵੀ ਇਹਦਾ ਪੇਡ ਹੈ 3888।
ਹਾਂਜੀ, ਓਕੇ,
ਇਹ ਟੌਪ ਵੇਰੀਐਂਟ ਹੈ, ਸਨਰੂਫ ਲੱਗਿਆ ਹੋਇਆ, W10।
ਸਨਰੂਫ, ਹਾਂਜੀ, Okay,
ਆ ਭਾਜੀ ਲਾਸਟ ਗੱਡੀ ਦੇ ਦਾਂਗੇ ਭਾਜੀ 6.5 ਲੱਖ ਰੁਪਏ ਦੀ।
6,50,000 ਚ।
ਹਾਂਜੀ, 15 ਮਾਡਲ,
ਲੈ ਵੀ 6.5 ਲੱਖ ਚ ਇੱਕ ਤਾਂ 7 ਸੀਟਰ ਕਾਰ, ਉੱਪਰ ਦੀ ਸਨਰੂਫ, ਅਲਾਏ, ਬਾਕੀ ਪ੍ਰੋਜੈਕਟਰ ਲਾਈਟਾਂ, ਅੰਦਰੋਂ ਕੰਫਰਟ ਪੂਰਾ ਕਾਰ ਦੇ ਵਿੱਚ, ਹਨਾ।
ਪੂਰਾ ਕੰਫਰਟ ਭਾਜੀ, ਬਹੁਤ ਵਧੀਆ ਗੱਡੀ ਭਾਜੀ,
ਲਓ ਬਈ ਚੈੱਕ ਕਰੋ ਬਈ ਕਾਰ, ਐਵਰੇਜ ਵੀ ਵਧੀਆ ਕਾਰ ਦੀ ਇਹਦੀ।
W10 ਹੈ, ਐਵਰੇਜ ਵਧੀਆ।
ਤੇ ਅਗਲੀ ਆ ਗਈ, ਇਹ ਵੀ ਟੌਪ, ਇਹ 10 ਨੇ ਦੋਨੇ।
ਅਗਲੀ ਇਹ ਵੀ ਟੌਪ ਹੈ ਭਾਜੀ। ਹਾਂਜੀ, ਦੋਨੋਂ ਹੀ 10 ਹੈ, ਇਹ 15/16, ਉਹ 15 ਮਾਡਲ ਹੈ ਜੀ।
ਹਾਂਜੀ, ਠੀਕ ਹੈ ਵੀਰੇ।
ਤੇ ਚੰਡੀਗੜ੍ਹ ਦਾ ਨੰਬਰ ਹੈ, ਉਹ ਵੀ ਚੰਡੀਗੜ੍ਹ ਹੀ ਲਾ ਲਓ, ਚੰਡੀਗੜ੍ਹ ਹੀ ਆਊਗੀ, ਚੰਡੀਗੜ੍ਹ ਹੀ ਹੈ ਜੀ।
ਹਾਂਜੀ, ਅਥਾਰਟੀ ਚੰਡੀਗੜ੍ਹ ਦੀ ਆ। ਹੂੰ ਹੂੰ ਹੂੰ
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ 7 ਲੱਖ ਰੁਪਏ ਦੀ, ਰਿਕਾਰਡ ਦੇ ਨਾਲ ਚੱਲੀ ਹੋਈ ਹੈ, ਬਹੁਤ ਪਿਆਰੀ ਗੱਡੀ, ਆ ਕੇ ਸੈਲਫ ਮਾਰ ਕੇ ਦੇਖੋ ਤਾਂ ਹੀ ਪਤਾ ਲੱਗ ਜਾਏਗਾ ਗੱਡੀ ਕਿੱਦਾਂ ਦੀ ਹੈ ਜੀ।
7 ਲੱਖ ਰੁਪਈਆਂ ਦੇ ਵਿੱਚ, ਠੀਕ ਹੈ ਬਾਈ। ਹੂੰ ਹੂੰ ਠੀਕ ਹੈ। ਤੇ ਬਾਈ ਕੋਈ ਵੀ ਹੈ ਨਾ, ਜਿਵੇਂ ਆਪਾਂ ਕਹਦੀਏ, ਜਿਵੇਂ ਹੁਣ ਤੁਹਾਨੂੰ ਰੇਟ ਦੇਤਾ ਬਾਈ, ਹਨਾ, ਇਹ ਬਾਈ ਹਨਾ ਬੈਠ ਕੇ ਕਮੈਂਟ ਕਰਦੇ ਨੇ ਮਹਿੰਗਾ ਸਸਤਾ ਇਹ ਉਹ, ਬਾਈ ਹਨਾ ਉਰੇ ਆ ਕੇ ਜਦੋਂ ਗੱਡੀ ਟਰਾਈ ਲਈ ਜਾਂਦੀ ਆ ਅਸਲ 'ਚ ਫੇਰ ਪਤਾ ਲੱਗਦਾ ਹਨਾ।
ਹਾਂਜੀ, ਹਾਂਜੀ ਹਾਂਜੀ ਹਾਂ, ਫੇਰ ਹੀ ਪਤਾ ਲੱਗਦਾ, ਐਵੇਂ ਕਮੈਂਟ ਪਾਉਣ ਨਾਲ ਕੋਈ ਫਾਇਦਾ ਥੋੜੀ ਹੁੰਦਾ।
ਹਾਂ
ਗੱਡੀ ਆ ਕੇ ਟਰਾਈ ਮਾਰੋ, ਫੇਰ ਉਸ ਤੋਂ ਬਾਅਦ ਦੱਸੋ ਵੀ ਗੱਡੀ ਕਿੱਦਾਂ ਦੀ ਹੈ, ਫੇਰ ਕਮੈਂਟ ਕਰੋ ਤੁਸੀਂ।
ਬਸ ਫੇਰ ਦੱਸੋ ਵੀ ਆ ਕੇ ਵੀ ਹਨਾ ਕਿਵੇਂ ਕਿਹੋ ਜਿਹਾ ਰੇਟ ਹੈ।
ਹਾਂ ਬਿਲਕੁਲ।
ਤੇ ਆ ਆ ਗਈ ਆਪਣੀ ਬਲੈਰੋ।
ਬਲੈਰੋ ਭਾਜੀ, ਆਹ ਸੋਲਿਡ ਕਾਰ ਤੁਹਾਨੂੰ ਪਤਾ ਹੀ ਹੈ ਭਾਜੀ।
ਇਹ ਤਾਂ ਬਈ ਇਹਦਾ ਨਾ ਟਾਈਮ ਹੀ ਨਹੀਂ ਜਾਂਦਾ ਕਾਰ ਦਾ, ਇਹਦਾ ਹੋਰ ਹੀ ਹਿਸਾਬ ਦੀ ਕਾਰ ਹੈ।
ਬਿਲਕੁਲ, ਇਹਦਾ ਟਾਈਮ, ਹਾਂ ਬਿਲਕੁਲ।
ਹਾਂ ਹਾਂਜੀ
ਇਹ 2018 ਮਾਡਲ ਹੈ ਭਾਜੀ, ਹਰਿਆਣਾ ਦੇ ਨੰਬਰ, ਫਸਟ ਓਨਰ ਗੱਡੀ ਹੈ ਭਾਜੀ।
ਹਾਂਜੀ,
ਇਹ ਗੱਡੀ ਭਾਜੀ ਲਾਸਟ ਦਾਂਗੇ 6.5 ਲੱਖ ਰੁਪਏ ਦੀ।
6.5 ਲੱਖ ਰੁਪਈਆਂ ਦੇ ਵਿੱਚ, ਮਾਡਲ 18, 8ਵੇਂ ਮਹੀਨੇ ਦੀ।
18। ਹਾਂਜੀ
ਲੈ ਵੀ ਬਾਈ ਹਨਾ ਇਹ ਕਾਰ ਹੈ, ਇਹ ਕਾਰ ਬਹੁਤੀ ਆਮ ਵੀ ਨਹੀਂ ਹੈਗੀ, ਠੀਕ ਹੈ ਵੀ ਹਰੇਕ ਲਈ ਮਿਲੂਗੇ, ਮਿਲੂ ਕਿਸੇ ਕਿਸੇ ਲਵੇ, ਪਰ ਜਿਹੜਾ ਹੋਊਗਾ ਉਹ ਵਧੀਆ ਬੰਦਾ ਹੀ ਹੋਊਗਾ।
ਹਾਂਜੀ ਹਾਂਜੀ। ਬਹੁਤ ਨਵੀਂ ਕਾਰ ਹੈ ਭਾਜੀ, ਜੇ ਬੰਦੇ ਨੇ ਚਲਾ ਲਈ ਉਹ ਬੰਦਾ ਨਹੀਂ ਉਤਰੇਗਾ।
ਹਾਂ ਹਾਂ,
ਆ ਕੇ ਟਰਾਈ ਮਾਰੋ, ਫਿਰ ਦੱਸਿਓ ਗੱਡੀ ਕਿੱਦਾਂ ਦੀ ਹੈ।
ਜਿਹੜੀ ਬਲੈਰੋ ਕਾਰ ਆ ਬਈ ਇਹਦਾ ਤਾਂ ਰੁਤਬਾ ਹੀ ਵੱਖਰਾ ਹੈ, ਠੀਕ ਹੈ।
ਹਾਂਜੀ।
ਤੇ ਕਮੈਂਟ ਕਰਕੇ ਦੱਸਿਓ ਬਈ ਜਿਹਦੇ ਜਿਹਦੇ ਲਈ ਬਲੈਰੋ ਆ ਤੇ ਕਾਰ ਕਿੱਦਾਂ ਦੀ ਹੈ ਇਹ ਹਨਾ। ਤੇ ਆਹ ਆ ਗਈ ਆਪਣੇ ਲਈ ਬਈ ਇਹ ਈਕੋ ਸਪੋਰਟ
ਈਕੋ ਸਪੋਰਟ ਭਾਜੀ, 2015 ਟੌਪ ਵਾਲਾ ਮਾਡਲ ਹੈ ਭਾਜੀ, Titanium, Panchkula local number ਦੀ ਗੱਡੀ ਹੈ।
titanium. ਹਾਂਜੀ,
ਇਹ ਗੱਡੀ ਭਾਜੀ ਲਾਸਟ ਦਾਂਗੇ 3,85,000 ਰੁਪਏ ਦੀ।
3,85,000 ਰੁਪਏ, ਠੀਕ ਹੈ।
ਹਾਂਜੀ, ਫਸਟ ਓਨਰ ਦੀ ਗੱਡੀ ਹੈ ਭਾਜੀ ਇਹ ਵੀ।
ਓਕੇ, ਲਓ ਜੀ ਫਸਟ ਓਨਰ ਦੀ ਕਾਰ, ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਦੇਖੋ ਬਈ ਹਨਾ। ਤੇ ਆਹ ਆ ਗਈ ਆਪਣੇ ਸਕੋਡਾ ਦੀ ਰੈਪਿਡ
ਰੈਪਿਡ 2017 ਬਟੇ 18 ਹੈ ਭਾਜੀ, ਪੈਟਰੋਲ ਦੀ ਗੱਡੀ ਹੈ।
17/18, ਠੀਕ ਹੈ
ਮੈਂ ਕਹਿ ਰਿਹਾ ਭਾਜੀ ਇੰਨੀ ਕੁ ਨਵੀਂ ਗੱਡੀ ਹੈ, ਜੇ ਸਟਾਰਟ ਕਰਕੇ ਖੜਾ ਦੋ ਗੱਡੀ, ਸਾਊਂਡ ਨਹੀਂ ਹੈ ਗੱਡੀ 'ਚ, ਪਤਾ ਹੀ ਨਹੀਂ ਲੱਗਦਾ ਵੀ ਗੱਡੀ ਸਟਾਰਟ ਹੈ।
ਬਾਈ, ਇਹ ਚੀਜ਼ ਹੈ ਅਸਲ 'ਚ।
ਭਾਜੀ ਮੈਂ ਕਹਿ ਰਿਹਾ ਤੋਹਫਾ ਹੈ, ਜੋ ਇਹਨੂੰ ਗੱਡੀ ਨੂੰ ਲੈ ਕੇ ਜਾਏਗਾ ਨਾ ਉਹਦੇ ਲਈ ਤੋਹਫਾ ਹੈ ਭਾਜੀ।
ਹਾਂ ਹਾਂ ਠੀਕ ਹੈ ਵੀਰੇ।
ਹਾਂਜੀ, ਪੈਟਰੋਲ ਦੀ ਕਾਰ ਹੈ ਭਾਜੀ, ਲਾਸਟ ਦਵਾਂਗੇ 5.5 ਲੱਖ ਰੁਪਏ ਦੀ ਗੱਡੀ, 5.5 ਦੀ।
ਬਾਕੀ ਹੈ ਪੈਟਰੋਲ ਦੀ ਕਾਰ ਬਾਈ, 5.5 ਲੱਖ 'ਚ, 5.5, ਠੀਕ ਹੈ।
ਬਾਕੀ ਮੌਕੇ ਤੇ ਮਾਨ ਤਾਨ ਜ਼ਰੂਰ ਕਰਾਂਗੇ ਭਾਜੀ ਜੋ ਆਏਗਾ।
ਤੇ ਇਹ 17/18 ਜਾਂ 18?
17 ਬਟੇ 18 ਹੈ, 18 ਦੇ ਹਿਸਾਬ ਨਾਲ ਹੀ ਇਹਦੀ ਪਾਸਿੰਗ ਹੈ 33 ਤੱਕ।
ਠੀਕ ਹੈ ਠੀਕ ਹੈ, 10ਵੇਂ ਮਹੀਨੇ ਤੋਂ ਬਈ ਹਨਾ ਸਟਾਰਟਿੰਗ ਹੈ ਇਹਦੀ ਪਾਸਿੰਗ।
ਹਾਂਜੀ ਹਾਂਜੀ ਵੀਰ ਜੀ,
ਤੇ ਗੱਲ ਕਰੀਏ 19 ਦੇ ਲਵੇ ਲੱਗੀ ਹੋਈ ਸੀ ਬਈ ਹਨਾ, ਤੇ ਕਾਰ ਦੀ ਕੰਡੀਸ਼ਨ ਨਵੀਂ ਹੈ, ਪੈਟਰੋਲ ਵਾਲਾ ਕਾਰ, ਇਹਨੂੰ ਕੁਝ ਵੀ ਨਹੀਂ ਹੁੰਦਾ ਬਈ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਆਹ ਆ ਗਈ ਆਪਣੇ ਲਵੇ ਵਰਨਾ।
ਵਰਨਾ ਭਾਜੀ ਸਭ ਦੀ ਫੇਵਰੇਟ ਵਰਨਾ ਹੈ ਨਾ।
ਹਾਂ
ਇਹ ਭਾਜੀ 2019 ਮਾਡਲ ਹੈ, ਟੌਪ ਵਾਲਾ ਮਾਡਲ ਹੈ, ਸਨਰੂਫ ਲੱਗਿਆ ਹੋਇਆ, ਪੁਸ਼ ਬਟਨ ਸਟਾਰਟ ਹੈ, ਆਟੋਮੈਟਿਕ ਨਾਲ, ਨਾਲੇ ਡੀਜ਼ਲ ਹੈ ਭਾਜੀ।
ਹੂੰ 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 ਓਕੇ, ਹਾਂਜੀ, ਆਟੋਮੈਟਿਕ ਹੈ, ਠੀਕ ਹੈ।
19 ਮਾਡਲ ਹੈ ਭਾਜੀ, ਇਹਦਾ ਇੱਕੋ ਹੀ ਰੇਟ ਹੈ ਭਾਜੀ, 9.5 ਲੱਖ ਰੁਪਏ, 9.5 ਲੱਖ, 19 ਮਾਡਲ।
ਹੂੰ ਹੂੰ 9.5 ਲੱਖ ਰੁਪਏ ਦੀ 19 ਮਾਡਲ, ਠੀਕ ਹੈ ਬਈ। ਲਓ ਬਈ ਕਾਰ ਚੈੱਕ ਕਰੋ, ਆਹ ਆ ਗਈ ਬਈ।
ਆ ਭਾਜੀ ਇਹ ਤਾਂ ਗੱਡੀ ਮਿਲਦੀ ਨਹੀਂ ਭਾਜੀ, ਆਪਾਂ ਜੇ ਲੱਭੂਗੇ ਗੱਡੀ ਮਿਲਦੀ ਨਹੀਂ, ਡੀਜ਼ਲ ਦੀ ਹੈ, ਡੀਜ਼ਲ ਦੀ 12 ਮਾਡਲ ਦੀ ਕਰੋਲਾ ਭਾਜੀ।
ਇਹ ਨਹੀਂ ਮਿਲਦੀ, ਠੀਕ ਹੈ,
ਇਹ ਗੱਡੀ ਭਾਜੀ ਆਪਾਂ ਲਾਸਟ ਦੇਵਾਂਗੇ 3.5 ਲੱਖ ਰੁਪਏ ਦੀ, 3.5 ਲੱਖ ਰੁਪਏ ਦੀ ਗੱਡੀ।
3.5 ਲੱਖ ਰੁਪਈਆਂ ਦੀ।
ਆ ਕੇ ਚਲਾ ਕੇ ਦੇਖੋਗੇ ਨਾ, ਮੈਂ ਕਹਿੰਦਾ ਨਵੀਂ ਕਾਰ ਹੈ ਭਾਜੀ।
ਹਾਂ ਹਾਂ ਹਾਂ, ਤੇ ਬਈ ਕੋਈ ਉਹ ਕਾਰ ਮਿਲਦੀ ਹੈ ਜਦੋਂ ਕਿਸੇ ਕਾਰ ਬਾਜ਼ਾਰ ਤੇ ਜਾਂਦੇ ਨਾ, ਕੋਈ ਉਹ ਸ਼ਾਇਦ ਮਿਲੇ, ਜੇ ਮਿਲੂ ਵੀ ਤੁਹਾਨੂੰ ਬਹੁਤੀ ਪੁਰਾਣੀ ਮਿਲੂ, 10-200 ਮਾਡਲ ਮਿਲਦੀ ਹੈ।
ਬਿਲਕੁਲ ਜੀ,
ਜੇ 12 ਮਾਡਲ ਦੀਆਂ ਕਾਰਾਂ ਥੋੜ੍ਹੀਆਂ ਨਵੀਂ ਜਿਹੀ ਆ ਜਾਂਦੀਆਂ ਨੇ, ਤੇ 14 ਤੋਂ ਬਾਅਦ ਸ਼ੇਪ ਚੇਂਜ ਹੋ ਗਈ ਸੀ।
ਹਾਂਜੀ ਹਾਂਜੀ, ਨਵੀਂ ਜੀ ਹੈ ਭਾਜੀ, ਇੰਜਨ ਬਹੁਤ ਨਵਾਂ ਇਹਦਾ।
ਠੀਕ ਹੈ।
ਮੈਂ ਕਹਿੰਦਾ ਜੋ ਗੱਡੀ ਰੱਖੇਗਾ ਨਾ ਇਹ, ਉਹਨੂੰ ਆਪ ਨੂੰ ਪਤਾ ਲੱਗ ਜਾਏਗਾ ਵੀ ਗੱਡੀ ਦੀ ਐਵਰੇਜ ਵੀ 25 ਦੀ ਐਵਰੇਜ ਹੈ ਇਹਦੀ ਭਾਜੀ।
ਹੂੰ ਹੂੰ ਓਕੇ, ਤੇ ਇਹਦਾ ਫਰੰਟ ਵਾਸ਼ਰ ਵੀ ਹੈ,
ਹਾਂਜੀ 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 ਭਾਜੀ, ਸਾਰਾ ਕੁਝ ਲੱਗਿਆ ਹੋਇਆ। ਹਜੇ ਗੱਡੀ ਨੂੰ ਵਾਸ਼ਿੰਗ ਵਾਸਤੇ ਭੇਜਿਆ ਨਹੀਂ ਹੈ, ਰਬਿੰਗ ਪਾਲਿਸ਼ ਹੋਏਗੀ, ਫਿਰ ਉਸ ਤੋਂ ਬਾਅਦ ਗੱਡੀ ਦਿਖਾਵਾਂਗੇ।
ਠੀਕ ਹੈ ਬਾਈ। ਓਕੇ, ਹੂੰ ਹੂੰ ਅਲਾਏ ਵੀਲ ਵਾਲਾ ਮਾਡਲ, ਟੌਪ ਵਾਲਾ ਮਾਡਲ ਹੈ ਨਾ।
ਹਾਂ, ਹਜੇ ਤਾਂ ਚਲੋ ਆਈ ਸੀਗੀ, ਆਪਾਂ ਨੇ ਇਦਾਂ ਹੀ ਲਾਤੀ ਗੱਡੀ। ਟੌਪ ਵਾਲਾ ਮਾਡਲ ਹੈ ਜੀ। ਹਾਂਜੀ, ਡਿਜ਼ਾਇਰ ਇਹ ਭਾਜੀ 2014 ਮਾਡਲ ਹੈ, 14 ਮਾਡਲ ਹੈ, ਪੰਜਾਬ ਦਾ ਨੰਬਰ ਹੈ ਭਾਜੀ।
ਤੇ ਆ ਆ ਗਈ ਆਪਣੇ ਲਈ ਡਿਜ਼ਾਇਰ, ਇਹ ਕਿਹੜਾ ਮਾਡਲ ਹੈ? 14। ਹਾਂਜੀ,
ਇਹ ਗੱਡੀ ਲਾਸਟ ਦੇਵਾਂਗੇ ਭਾਜੀ 4 ਲੱਖ ਰੁਪਏ ਦੀ।
ਪੂਰੇ ਪੂਰੇ 4 ਲੱਖ ਰੁਪਏ ਦੇ।
ਹਾਂਜੀ,
ਲੈ ਵੀ ਅਲਾਏ ਚੈੱਕ ਕਰੋ ਕਾਰ ਦੇ ਹਨਾ, ਕੰਡੀਸ਼ਨ, ਪੰਜਾਬ ਨੰਬਰ PB 72, ਤੇ ਬਹੁਤ ਸੋਹਣੀ ਕਾਰ ਆ ਬਾਈ।
ਹਾਂ, ਅਲਾਏ ਟਾਇਰ ਪਿਆ ਹੋਇਆ, ਗੱਡੀ ਵਧੀਆ। ਹਾਂਜੀ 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 ਵੀਰ ਜੀ।
ਤੇ ਲੈ ਜਾਓ ਜੇ ਕਿਸੇ ਨੇ ਕਾਰ ਲੈ ਕੇ ਜਾਣੀ ਹੈ। ਬਾਕੀ ਬਾਈ ਆ ਜਾਓ। ਤੇ ਡਿਜ਼ਾਇਰ ਆ ਖੜੀ ਆ। ਮਰੂਤੀ ਦੇ ਸੈਗਮੈਂਟ ਦੀ ਗੱਲ ਕਰਾਂ, ਮਤਲਬ 6-7 ਕਾਰਾਂ ਇਸ ਟਾਈਮ ਉਰੇ ਖੜੀਆਂ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਬਾਈ ਪਾਈਪਲਾਈਨ ਦੇ ਵਿੱਚ ਗੱਡੀਆਂ ਬਹੁਤ ਨੇ, ਕੋਈ ਵੀ ਕਾਰ ਲੈਣੀ ਹੈ ਇੱਕ ਵਾਰ ਬਾਈ ਉਹਨਾਂ ਨੂੰ ਕੰਟੈਕਟ ਕਰ ਲਿਓ।
ਹਾਂਜੀ, ਕਾਲ ਕਰ ਲਿਓ। ਆਪਣੇ ਕੋਲ ਸਕੋਰਪੀਓ ਵੀ ਮਿਲ ਜੇਗੀ, ਬਲੈਰੋ ਹੋਰ 20 ਮਾਡਲ ਵੀ ਮਿਲ ਜੇਗੀ, ਹੋਂਡਾ ਸਿਟੀ ਵੀ ਮਿਲ ਜੇਗੀ।
ਹਾਂਜੀ, ਠੀਕ ਹੈ।
ਜਿਹੜੀ ਗੱਡੀਆਂ ਮਤਲਬ ਅੱਜ ਸੀਗਾ ਥੋੜਾ ਜਿਹਾ ਟਾਈਮ, ਗੱਡੀਆਂ ਆਈ ਨਹੀਂ ਸੀਗੀ ਸਾਡੇ ਕੋਲ, ਤੇ ਕੁਝ ਗੱਡੀਆਂ ਆਣੀ ਹੈ, ਤੇ ਤੁਸੀਂ ਕਾਲ ਕਰ ਲਿਓ ਸਾਨੂੰ ਤੇ ਇਸ ਗੱਡੀਆਂ ਸਾਰੀ ਅਰੇਂਜ ਕਰਾ ਦਾਂਗੇ ਭਾਜੀ।
ਹਾਂਜੀ ਹਾਂਜੀ, ਠੀਕ ਹੈ ਬਾਈ। ਤੇ ਆਹ
ਹਾਂਜੀ, ਆਹ 2014 ਮਾਡਲ ਹੈ ਭਾਜੀ, ਫਸਟ ਓਨਰ ਦੀ ਗੱਡੀ ਹੈ, ਡੀਜ਼ਲ ਦੀ ਕਾਰ ਹੈ।
ਹਾਂਜੀ,
ਇਹ ਭਾਜੀ ਗੱਡੀ ਲਾਸਟ ਦਾਂਗੇ 3 ਲੱਖ ਰੁਪਏ ਦੀ।
ਹੂੰ ਹੂੰ ਪੂਰੇ ਪੂਰੇ 3 ਲੱਖ ਰੁਪਏ ਲੈ ਵੀ, ਪੂਰੇ ਪੂਰੇ 3 ਲੱਖ ਰੁਪਈਆਂ ਦੇ ਵਿੱਚ Dzire pure white colour, solid white colour ਦੀ ਹੈਗੀ ਇਹ ਬਾਈ ਹੈ।
ਹਾਂਜੀ ਹਾਂਜੀ।
ਇਹ ਕਾਰ ਲਿਜਾ ਸਕਦੇ ਹਾਂਗੇ ਆਪਾਂ। ਤੇ ਅਗਲੀ ਕਾਰ ਆ ਗਈ, ਇਹ ਜੈਜ਼ ਆ ਜਾਂ ਮੋਬੀਲੀਓ?
ਇਹ ਮੋਬਿਲੋ ਡੀਜ਼ਲ ਦੀ ਕਾਰ ਹੈ ਭਾਜੀ, 14 ਮਾਡਲ ਦੀ ਗੱਡੀ ਹੈ।
ਮੋਬੀਲੋ। ਹਾਂਜੀ ਹਾਂਜੀ,
ਇਹ ਗੱਡੀ ਭਾਜੀ ਲਾਸਟ ਦਾਂਗੇ 3.5 ਲੱਖ ਰੁਪਏ ਦੀ।
350 ਦੇ ਵਿੱਚ।
ਹਾਂਜੀ,
ਲੈ ਵੀ 350 ਚ ਇਹ ਵੀ ਟੌਪ ਵਾਲਾ ਮਾਡਲ ਹੈ।
ਟੌਪ ਵਾਲਾ ਮਾਡਲ ਹੈ, ਟੌਪ ਵਾਲਾ ਮਾਡਲ ਹੈ।
ਅੱਜ ਟੌਪ ਵਾਲੀ ਮਾਡਲ ਰੱਖੇ ਨੇ ਸਾਰੇ।
ਹਾਂਜੀ,
ਲੈ ਵੀ ਬਾਈ ਹਨਾ, ਟੌਪ ਦੇ ਉੱਤੇ ਬਾਈ ਹਨਾ, ਤੇ ਸਟਾਪ ਦੀਆਂ ਕਾਰਾਂ। ਤੇ ਨੰਬਰ ਦੀ ਗੱਲ ਕਰਾਂ, ਨੰਬਰ ਵੀ ਟੌਪ ਦਾ 0077, ਤੇ ਬੰਦਾ ਬਾਈ ਪ੍ਰਿੰਸ ਹਨਾ, ਇਹ ਵੀ ਟੌਪ ਦਾ। ਤੇ ਜੇ ਕਿਸੇ ਨੇ ਕੋਈ ਕਾਰ ਲੈਣੀ ਆ, ਆ ਜਾਓ। ਬਹੁਤ ਸੋਹਣੀਆਂ ਸੋਹਣੀਆਂ ਕਾਰਾਂ ਹੁੰਦੀਆਂ ਨੇ ਬਾਈ ਹੋਰਾਂ ਲਵੇ ਹਨਾ। ਤੇ ਆ ਹੁਣ ਆਹ ਕਾਰ ਚੈੱਕ ਕਰ ਲਓ, ਇਕੋ ਸਪੋਰਟ ਇੱਕ ਹੋਰ ਆਪਣੇ ਲਵੇ ਇਹ।
ਇਕੋ ਸਪੋਰਟ 2015 ਮਾਡਲ ਹੈ।
ਹਾਂਜੀ
ਇਹ ਗੱਡੀ ਵੀ ਅਲੋਏ ਟਾਇਰ, ਵਧੀਆ ਗੱਡੀ ਬਣਾਈ ਹੋਈ ਹੈ, ਕਾਲੀ ਛੱਤ ਕਰਾ ਕੇ, ਕਾਲੀਆਂ ਲਾਈਟਾਂ ਕਰਾ ਕੇ, ਐਨ ਸ਼ੌਕੀਨ ਬੰਦੇ ਦੀ ਗੱਡੀ ਸੀਗੀ ਭਾਜੀ।
ਹਾਂਜੀ, ਹਾਂ, ਹੂੰ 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 ਹੂੰ
ਇਹ ਗੱਡੀ ਭਾਜੀ ਲਾਸਟ ਦਾਂਗੇ 3,70,000 ਰੁਪਏ ਦੀ।
3,70,000 ਰੁਪਈਆਂ ਦੇ ਵਿੱਚ ਬਾਈ ਚੈੱਕ ਕਰੋ ਕਾਰ, ਕਾਰ ਬਹੁਤ ਸੋਹਣੀ। ਅੱਛਾ, ਇਹਨਾਂ ਦੇ ਉੱਤੇ ਲੋਨ ਹੋ ਜਾਂਦਾ ਕਿ ਹੁੰਦਾ ਨਹੀਂ?
ਲੋਨ ਕਰਾ ਦਾਂਗੇ ਜੀ, ਕਰਾ ਦਾਂਗੇ, ਕਰਾ ਦਾਂਗੇ ਲੋਨ।
ਹੋ ਜਾਊਗਾ, ਠੀਕ ਹੈ। ਤੇ ਆ ਆ ਗਈ ਲਾਸਟ ਆਪਣੇ ਲਈ ਬਾਈ ਹੈ, ਤੇ ਇਹਦਾ ਤਾਂ ਬਾਈ ਤੋੜ ਹੀ ਨਹੀਂ ਕੋਈ ਹੈ ਨਾ।
ਹਾਂਜੀ
ਇਹ 3.0 ਇਹ 3000 ਸੀਸੀ ਇੰਜਨ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਇਹ ਆ ਕਾਰ ਆ ਗਈ ਆਪਣੇ ਲਈ ਫੋਰਚੂਨਰ। ਇਹ ਕਿਹੜਾ 21 ਮਾਡਲ ਹੈ, ਕਿਹੜਾ ਇਹ?
ਇਹ ਭਾਜੀ 2017 ਮਾਡਲ, 18 ਰਜਿਸਟਰਡ ਹੈ, ਫਸਟ ਓਨਰ ਦੀ ਗੱਡੀ ਹੈ ਭਾਜੀ।
ਓਕੇ, ਇਹ ਕਨਵਰਟ ਕਰਾਈ ਹੈ।
ਕਨਵਰਟ ਕਰਾਈ ਹੋਈ ਹੈ, ਸਿਗਮਾ ਸੀਗੀ ਇਹ ਕਨਵਰਟ ਕਰਾਈ ਹੋਈ ਹੈ ਟੌਪ 'ਚ।
ਹਾਂਜੀ, 21 ਮਾਡਲ ਦੇ ਵਿੱਚ।
ਹਾਂਜੀ ਹਾਂਜੀ।
ਲੈ ਵੀ ਚੈੱਕ ਕਰ ਲਓ ਬਾਈ, ਕਾਰ ਬਹੁਤ ਬਹੁਤ ਸੋਹਣੀ ਕਾਰ ਹੈ ਯਾਰ ਇਹ।
22 ਇੰਚ ਦਾ ਅਲੋਏ ਟਾਇਰ ਪਾਇਆ ਹੋਇਆ ਭਾਜੀ।
ਹਾਂਜੀ ਹਾਂਜੀ ਹਾਂਜੀ
ਗੱਡੀ ਮੈਂ ਕਹਿੰਦਾ ਬਹੁਤ ਅੱਛੀ ਗੱਡੀ ਹੈ, ਨਵੀਂ ਕਾਰ ਭਾਜੀ, ਮੈਨੂਅਲ ਗੱਡੀ ਹੈ।
ਬਾਈ, ਇਹ
ਇਹ ਗੱਡੀ ਭਾਜੀ ਲਾਸਟ ਦਾਂਗੇ 19.5 ਲੱਖ ਰੁਪਏ ਦੀ, 19 ਲੱਖ ਰੁਪਏ ਦੀ।
19.5 ਲੱਖ ਰੁਪਏ ਦੀ ਫੋਰਚੂਨਰ ਕਾਰ ਇੱਕ ਐਸੀ ਕਾਰ ਆ ਜਿਹੜਾ ਹਰੇਕ ਬੰਦੇ ਦਾ ਨਾ ਸੁਪਨਾ ਹੁੰਦਾ ਵੀ ਸਾਡੇ ਥੱਲੇ ਫੋਰਚੂਨਰ ਹੋਵੇ।
ਹਾਂਜੀ, ਸੁਪਨਾ ਹੁੰਦਾ ਹੋਵੇ, ਸਹੀ ਗੱਲ ਹੈ ਜੀ।
ਇਹ ਗੱਲ ਝੂਠੀ ਨਹੀਂ ਹੈਗੀ, ਮਾੜਾ ਜਿਹਾ ਕਮੈਂਟ ਕਰਕੇ ਦੱਸੋ ਕਿਹਦਾ ਕਿਹਦਾ ਸੁਪਨਾ ਬਾਈ ਹਨਾ, ਕਿਉਂਕਿ ਇਹਨੂੰ ਪਾਉਣ ਲਈ ਬਾਈ ਬੰਦਾ ਬਹੁਤ ਪਾਪੜ ਵੇਲਦਾ,
ਬਾਕੀ ਬਾਈ ਇਹਦੇ ਬਾਰੇ ਤਾਂ ਦੱਸਣ ਦੀ ਕੋਈ ਲੋੜ ਹੈ ਨਹੀਂ।
ਇਹ ਰੁਤਬਾ ਹੈ ਬਾਈ ਹਨਾ।
ਬਿਲਕੁਲ ਜੀ,
ਤੇ ਬਾਕੀ ਕਮੈਂਟ ਕਰਿਓ ਬਾਈ ਹਨਾ ਕਾਰਾਂ ਕਿਵੇਂ ਲੱਗੀਆਂ। A1 motors ਮਣੀ ਮਾਜਰੇ ਬਾਈ ਪ੍ਰਿੰਸ ਲਵੇ ਆ ਜਾਓ, ਚੰਗੀ ਕਾਰ ਲੈਣ ਵਾਸਤੇ ਆਪਣਾ ਪੇਜ ਫੋਲੋ ਕਰ ਲਿਓ। ਤੇ ਚੱਲੀਏ ਫਿਰ ਵੀਰੇ ਹਨਾ, ਆਪਣਾ ਰੀਲਾਂ ਦੇ ਵਿੱਚ ਵੀ ਮਿਲਾਂਗੇ ਬਾਈ ਹਨਾ, ਉਹਦੇ ਵਿੱਚ ਤੁਹਾਨੂੰ ਇਹ ਕਾਰਾਂ ਡਿਟੇਲ ਮਿਲੂਗੀ।
ਬਿਲਕੁਲ ਜੀ, ਬਿਲਕੁਲ ਭਾਜੀ।
ਤੁਹਾਨੂੰ ਰੀਲਾਂ ਦੇਖਣੇ ਰੀਲਾਂ ਦੇਖ ਲਓ, ਵੀਡੀਓ ਦੇਖਣੇ ਵੀਡੀਓ ਦੇਖ ਲਓ। ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੈ ਜੀ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।